ਅੱਜ ਜੋ ਤੁਸੀਂ ਇੱਥੇ ਇਕਤਤਾ ਵਿਖਾਈ ਹੈ ਇਸ ਇਕਤਤਾ ਨੇ ਹਰ ਉਸ ਜਿਹੜਾ ਪੰਥ ਦੇ ਖਿਲਾਫ ਖੜਦਾ ਆ ਜਾਂ ਪੰਥ ਨੂੰ ਬਦਨਾਮ ਕਰਦਾ ਆ ਉਹਨਾਂ ਦੇ ਸਾਹਮਣੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਅੰਮ੍ਰਿਤਸਰ ਦੇ ਸ਼ਹਿਰ ਦੀਆਂ ਭੀੜੀਆਂ ਗਲੀਆਂ ਨੂੰ ਸਰਕਾਰ ਨੇ ਹਰ ਹਿੱਲੇ ਰੋਕਣ ਦੀ ਕੋਸ਼ਿਸ਼ ਕੀਤੀ ਆ ਅੱਜ ਜੇ ਕੋਈ ਕਿਸੇ ਗੱਲ ਦਾ ਦੋਸ਼ੀ ਹੋਇਆ ਤੇ ਉਹ ਲੀਡਰ ਹੋਣਗੇ ਪੰਥ ਨਹੀਂ ਹੋਊਗਾ ਸੰਗਤ ਨਹੀਂ ਹੋਊਗੀ ਪ੍ਰੋਗਰਾਮ ਸਦਾ ਹੀ ਲੀਡਰਾਂ ਨੇ ਦੇਣਾ ਅਗਵਾਈ ਲੀਡਰਾਂ ਨੇ ਕਰਨੀਆਂ ਅਗਵਾਈ ਚ ਪ੍ਰੋਬਲਮ ਹੋ ਸਕਦੀ ਆ ਤੁਹਾਡੇ ਚ ਕੋਈ ਪ੍ਰੋਬਲਮ ਨਹੀਂ ਅੱਜ ਤੁਸੀਂ ਦੱਸ ਕਿ ਤਾਇਆ ਕਿ ਤੁਸੀਂ ਉਹਨਾਂ ਜੋਧਿਆਂ ਦੇ ਨਾਲ ਹੋ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠੇ ਨੇ ਜਾਂ ਹੋਰ ਜੇਲਾਂ ਦੇ ਵਿੱਚ ਵੀ ਬੈਠੇ ਨੇ ਮੈਂ ਇਹ ਗੱਲ ਸਟੇਟ ਤੋਂ ਪੁੱਛਣੀ ਚਾਹਨਾ ਕਿ ਤੁਸੀਂ ਸਾਡੇ ਜੋਧਿਆਂ ਨੂੰ ਕਿਸ ਗੱਲ ਕਰਕੇ ਐਨਐਸਏ ਵਧਾ ਰਹੇ ਹੋ ਤੁਹਾਨੂੰ ਦੱਸ ਦੇਣਾ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਫਲਾਣੇ ਪੇਜ ਤੋਂ ਫੇਸਬੁੱਕ ਤੋਂ ਆਹ ਕੁਝ ਲਿਖਿਆ ਗਿਆ ਫਲਾਣੇ ਬੰਦੇ ਨੇ ਆ ਗੱਲ शर्म आणी चाहींदी लोका शरे आम ਬਜ਼ਾਰਾਂ ਦੇ ਵਿੱਚ ਕੋ-ਕੋ ਕੇ ਜਿਨ੍ਹਾਂ ਨੇ ਮਾਰਿਆ ਉਹਨਾਂ 'ਤੇ ਕੋਈ ਐਨਐਸਏ ਨਹੀਂ ਲੱਗੀ ਜਿਨ੍ਹਾਂ ਨੇ ਛੋਟੇ-ਛੋਟੇ ਬੱਚਿਆਂ ਨੂੰ ਵੀ ਮਾਰਿਆ ਕਿਸੇ 'ਤੇ ਐਨਐਸਏ ਨਹੀਂ ਲੱਗੀ ਸੋਚੋ ਇਹ ਗੱਲ ਸੋਚਣ ਵਾਲੀ ਆਪਾਂ ਕਹਿੰਦੇ ਆ ਸਾਡਾ ਕਸੂਰ ਕੀ ਆ ਸਾਡਾ ਕਸੂਰ ਇਹ ਆ ਸਾਡੇ ਕੋਲ ਪੂਰੀ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਸਿਧਾਂਤ ਹੈ ਕਿ ਉਹ ਸਿਧਾਂਤ ਨੂੰ ਜਿਹੜਾ ਵੀ ਬੰਦਾ ਲੈ ਕੇ ਉਹਦੀ ਮਿਸਾਲ ਲੈ ਕੇ ਚੱਲੂਗਾ ਉਹਨੂੰ ਜਾਂ ਸ਼ਹੀਦ ਕਰ ਦੰਗੇ ਜਾਂ ਜੇਲ੍ਹ 'ਚ ਬੰਦ ਕਰ ਦੰਗੇ ਇਹੀ ਤੁਹਾਡੇ ਕਪਾਲ ਸਿੰਘ ਨਾਲ ਹੋਇਆ ਆ ਤੇ ਆਉਣ ਵਾਲੇ ਨਾਲ ਵੀ ਇਹੀ ਹੋਊਗਾ ਜੇ ਤੁਸੀਂ ਇਸ ਤਰ੍ਹਾਂ ਜਾਗ ਪਏ ਤੇ ਸਾਡਾ ਕੁਝ ਨਹੀਂ ਵਿਗਾੜ ਸਕਦੇ ਤੁਸੀਂ ਜਾਗ ਗਏ ਹੋ ਇਸ ਗੱਲ ਦੀ ਤੁਹਾਨੂੰ ਵਧਾਈ ਆ ਤੁਸੀਂ ਅੱਜ ਐਸਾ ਇਕੱਠ ਬੀਬੀਆਂ ਦੀ ਵੀ ਬਹੁਤ ਵੱਡੀ ਸ਼ਮੂਲੀਅਤ ਆ ਕਿਉਂਕਿ ਸਾਡੀ ਅਰਦਾਸ ਦਾ ਹਿੱਸਾ ਆ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਇੱਕ ਮਿੰਟ ਬੋਲੂਗਾ ਜੀ ਬਸ ਹੋਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਜੇ ਨਿਰਾਸ਼ਤਾ ਆਈ ਤੇ ਲੀਡਰਾਂ ਵੱਲ ਆ ਸਕਦੀ ਐ ਟਾਡੇ ਵੱਲੋਂ ਨਹੀਂ ਸਾਰੀ ਉਮਰ ਤੁਹਾਡੇ ਜੋੜੇ ਛਾੜਨ ਜੋਗੇ ਅਸੀਂ ਹੋ ਗਏ ਆ ਸਾਰੀ ਉਮਰ ਅਸੀਂ ਤੁਹਾਡੇ ਜੋੜੇ ਤੁਹਾਡੇ ਰਿਣੀਆ ਕਿ ਤੁਸੀਂ ਇੱਥੇ ਆ ਕੇ ਇਹ ਸਾਬਤ ਕਰ ਦਿੱਤਾ ਮੈਂ ਭਗਵੰਤ ਮਾਨ ਨੂੰ ਕਹਿਣਾ ਆਪਣੇ ਕੈਮਰੇਆਂ ਦੀ ਅੱਖੋਂ ਆਪਣੇ ਸੀਆਡੀ ਵਾਲੇ ਅਫਸਰਾਂ 'ਚੋਂ ਇੱਕ ਵਾਰੀ ਫੋਨ ਕਰਕੇ ਵੇਖ ਤਾਂ ਸਹੀ ਕਿ ਉਸ ਜੋੜੇ ਦੇ ਨਾਲ ਕਿੰਨੇ ਬੰਦੇ ਨੇ ਟਿੱਚਰਾ ਕਰਦੇ ਹੋ ਇੱਕ ਬੰਦਾ ਨਹੀਂ ਇਹਦੇ ਨਾਲ ਓਏ ਆਹ ਵੇਖਾ ਮਹਾਰਸਦੀ ਪਵਿੱਤਰ ਧਰਤੀ ਦੇ ਕਿੰਨੇ ਸਲਾਬ ਆਇਆ ਕੇਸਰੀ ਚੁੰਨੀਆਂ ਦੇ ਕੇਸਰੀ ਦਸਤਾਰਾਂ ਦਾ ਸਾਡੇ ਦਰਿਆਵਾਂ ਦੇ ਉੱਤੇ ਸਾਡੇ ਪੰਜਾਬ ਦੇ ਸਿੱਖੀ ਦੇ ਦਰਿਆਵਾਂ ਦੇ ਉੱਤੇ ਆ ਕੇ ਨਸ਼ੇ ਦੇ ਘਰ ਪਾਏ ਨੇ ਤੁਸੀਂ ਤੁਸੀਂ ਆਪਣੇ ਮਹਿਲੋਸਾਰ ਰਹੇ ਹੋ ਆਹ ਸੈਰਾਬ ਜਿਹੜਾ ਤੁਹਾਡੇ ਮੈਲਾਂ ਨੂੰ ਰੋੜ ਕੇ ਦਿੱਲੀ ਤੱਕ ਲੈ ਕੇ ਜਾਊਗਾ ਜੇ ਨਾਂ ਲੈ ਕੇ ਗਿਆ ਤੇ ਮੇਰਾ ਨਾਮ ਬਖਸ਼ ਸਿੰਘ ਨਾ ਕਹੋ ਨੂੰ ਨਾਮ ਵੀ ਯਾਦ ਕਰਾ ਦੇਾਂਗੇ ਆ ਤਖਤ ਆਕਾਲ ਦਾ ਤਖਤ ਇੱਥੇ ਅਸੀਂ ਤੁਹਾਡੇ ਤਖਤ ਤੁਹਾਡੇ ਤਖਤੇ ਪਾਰ ਆਪਣੇ ਆਪਣੇ ਘੋੜਿਆਂ ਦੇ ਮਗਰ ਹੈਲੋ ਹੈਲੋ ਆਪਣੇ ਘੋੜਿਆਂ ਦੇ ਮਗਰ ਉਹ ਕਿਹੜੀ ਸਕੇਲ ਆਂਦੇ ਆ ਇੱਥੇ ਆ ਇੱਥੇ ਕਿਹੜੀ ਸਕੇਲ ਆਂਦੇ ਆ ਸਤੇ ਤਾਇ ਕ੍ਰੀਸ ਕੇ ਸਾਡੀਆਂ ਫੌਜਾਂ ਨੇ ਆ ਤੁਹਾਡੇ ਸਿੰਘਾਂ ਦੇ ਜੋੜਾਂ ਦੇ ਥਲੇ ਲਿਆ ਕੇ ਰੱਖੇ ਨੇ ਇਹੋ ਖਾਲਸਾ ਆ ਯਾਦ ਰੱਖਿਓ ਭੱਜਣਿਆ ਨੂੰ ਬਾਣ ਇੱਕੋ ਜਿੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ